ਤਿਉਹਾਰਾਂ ਦੇ ਮੌਸਮ ਵਿੱਚ ਮਿਠਾਈਆਂ ਤੇ ਹੋਰ ਖਾਣ ਪੀਣ ਵਾਲੀਆਂ ਵਸਤੂਆਂ ਵਿੱਚ ਮਿਲਾਵਟ ਦਾ ਮਾਮਲਾ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਨਾਲ-ਨਾਲ ਕੁਝ ਦੁਕਾਨਦਾਰਾਂ ਨੇ ਵੀ ਇਸ ਪ੍ਰਤੀ ਡੂੰਘਾ ਦੁੱਖ ਪ੍ਰਗਟ ਕੀਤਾ ਹੈ ਅਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕਰਨ ਦੀ ਅਪੀਲ ਕੀਤੀ ਹੈ। ਉਧਰ ਫੂਡ ਸੇਫਟੀ ਵਿਭਾਗ ਦੇ ਅਧਿਕਾਰੀ ਨੇ ਜਾਣਕਾਰੀ ਦਿੰਦਿਆਂ ਹੋਏ ਦੱਸਿਆ ਹੈ ਕਿ ਉਹਨਾਂ ਵੱਲੋਂ ਜ਼ਿਲ੍ਹੇ ਭਰ ਵਿੱਚ ਵੱਖ-ਵੱਖ ਥਾਵਾਂ ਤੇ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਇਸ ਦੌਰਾਨ ਵੱਖ-ਵੱਖ ਥਾਵਾਂ ਤੇ ਮਿਠਾਈਆਂ ਦੇ ਸੈਂਪਲ ਲਏ ਜਾ ਰਹੇ ਹਨ। ਉਹਨਾਂ ਕਿਹਾ ਹੈ ਕਿ ਇਹ ਜਾਂਚ ਮੁਹਿੰਮ ਲਗਾਤਾਰ ਜਾਰੀ ਰਹੇਗੀ ਅਤੇ ਮਿਲਾਵਟਖੋਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਅੱਜ ਕੱਲ੍ਹ ਤਿਉਹਾਰਾਂ 'ਚ ਮਿਲਾਵਟ ਬਹੁਤ ਹੋ ਗਈ ਹੈ। ਤਰ੍ਹਾਂ ਤਰ੍ਹਾਂ ਦੇ ਰੰਗ ਰੋਗਨ, ਰੰਗ ਨਹੀਂ ਵੇਖਦੇ ਅਸਲੀ ਹੈ ਕਿ ਡੁਪਲੀਕੇਟ ਹੈ। ਤਕਰੀਬਨ ਦੁਕਾਨ ਇਹੀ ਸੋਚਦੇ ਵੀ ਸਸਤਾ ਰੰਗ ਹੋਵੇ, ਜ਼ਿਆਦਾ ਪੈਸੇ ਨਾ ਲੱਗਣ, ਦੁਕਾਨ ਹਰ ਚੀਜ਼ ਬਚਤ ਕਰਦਾ ਹੈ। ਤੇ ਮੈਂ ਹੀ ਹਲਵਾਈ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਜੋ ਵੀ ਰੰਗ ਵਰਤੋ, ਓਰੀਜਨਲ ਰੰਗ ਵਰਤੋ, ਜ਼ਹਿਰ ਲੋਕਾਂ ਨੂੰ ਨਾ ਖਵਾਓ। ਬਾਕੀ ਤਿਉਹਾਰਾਂ 'ਚ ਪਤਾ ਹੈ ਵੀ ਕਿੰਨੀ ਕੁ ਮਿਲਾਵਟ ਹੁੰਦੀ ਹੈ, ਪ੍ਰਸ਼ਾਸਨ ਨੂੰ ਸਭ ਪਤਾ ਹੁੰਦਾ ਹੈ, ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ, ਕਿਉਂਕਿ ਇਹਨਾਂ ਨੂੰ ਜਿਵੇਂ ਭਗਵੰਤ ਮਾਨ ਨੇ ਕਿਹਾ ਸੀ ਕਿਸ ਟਾਈਮ, ਫਿਕਰਾਂ ਤੋਂ ਜਾਨ ਛਡਾ ਲਓ ਦੇ ਕੇ ਮਿੱਠਾ ਮਿਰਚਾਂ, ਇਹਨਾਂ ਨੂੰ ਮਿੱਠੇ ਮਿਰਚਾਂ ਪਹੁੰਚ ਜਾਂਦੀਆਂ, ਚੁੱਪ ਕਰ ਜਾਂਦੇ ਆ। ਤੇ ਮੈਂ ਇਹ ਵੀ ਇਹੀ ਗੱਲ ਕਹਿਣੀ ਚਾਹੁੰਦਾ ਮੇਰੇ ਭਰਾ ਜਿਹੜੇ ਸਟਾਫ ਦੇ ਬੰਦੇ ਨੇ, ਹਲਵਾਈ ਨੇ, ਕਾਰੀਗਰ ਨੇ, ਕਿ ਮਿਠਾਈ 'ਤੇ ਕੈਮੀਕਲ ਦੀ ਬਹੁਤ ਘੱਟ ਤੋਂ ਘੱਟ ਵਰਤੋਂ ਕਰੋ, ਸ਼ੁੱਧ ਚੀਜ਼ ਬਣਾਓ, ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ। ਹੁਣ ਮੈਂ ਵੀ ਇੱਥੇ ਜਲੇਬੀ ਬਣਾਉਣਾ ਹੈ ਜਾਂ ਪਕੌੜੇ ਕੱਢਣਾ, ਪਿਓਰ ਸ਼ੁੱਧ ਵੇਸਣ ਵਰਤਦਾ। ਜਲੇਬੀ ਬਣਾਉਣਾ, ਮੈਂ ਕੋਈ ਰੰਗ ਘਾਟ ਨਹੀਂ ਵਰਤਦਾ, ਸ਼ੁੱਧ ਘਿਓ ਵਰਤਦਾ, ਸ਼ੁੱਧ ਖੰਡ ਵਰਤਦਾ, ਪਿਓਰ ਮਾਲ ਬਣਾਉਣਾ। ਤੇ ਲੋਕ ਚਾਹੁੰਦੇ ਵੀ ਨੇ, ਗਾਹਕ ਬਹੁਤ ਆਉਂਦੇ ਨੇ ਮੇਰੇ ਕੋਲੇ ਵੀ ਵੀਰ ਜੀ ਤੁਹਾਡੀ ਜਲੇਬੀ ਬਹੁਤ ਸਵਾਦ ਹੁੰਦੀ ਹੈ। ਰੁਪਈਆ ਮਹਿੰਗਾ ਲਾ ਲਓ, ਲੇਕਿਨ ਚੀਜ਼ ਮਾੜੀ ਨਾ ਦਿਓ ਕਿਸੇ ਨੂੰ। ਮੈਂ ਤਾਂ ਇਹੀ ਸਾਰੇ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਕੁਝ ਖਰੀਦੋ, ਲਓ ਤੇ ਵੇਖ ਕੇ ਪਰਖ ਕੇ ਵੀ ਸਫਾਈ ਦੁਕਾਨ 'ਚ ਹੈ ਜਾਂ ਨਹੀਂ ਹੈ, ਫਿਰ ਲਓ। ਇਹੀ ਕਹਿਣਾ ਚਾਹੁੰਦਾ। ਕਿਉਂਕਿ ਸਹੀ ਰੰਗ ਹੈ, ਉਹ 4.5 ਰੁਪਏ ਮੇਰਾ ਡੱਬੀ ਆਉਂਦੀ, 5 ਰੁਪਏ ਦੀ ਮਿਲਦੀ ਹੈ 10 ਗ੍ਰਾਮ ਦੀ। ਤੇ ਜਿਹੜੇ ਲੋਕ ਨੇ, ਦੁਕਾਨਾਂ ਵਾਲੇ ਨੇ, ਉਹ 2-2.5 ਰੁਪਏ ਪਰ 1.5 ਰੁਪਏ ਡੱਬੀ ਆਉਂਦੀ ਹੈ ਤੇ 5 ਰੁਪਏ ਲਈ ਦੁਕਾਨ ਵੇਚੀ ਜਾਂਦੇ ਨੇ। ਪ੍ਰਸ਼ਾਸਨ ਨੂੰ ਸਾਰਾ ਪਤਾ ਹੈ, ਗੌਰ ਨਹੀਂ ਕਰਦੇ, ਕਿਉਂਕਿ ਇਹਨਾਂ ਨੂੰ ਮਿੱਠੀਆਂ ਮਿਰਚਾਂ ਚੜ੍ਹੀਆਂ ਹੁੰਦੀਆਂ ਨੇ। ਦੇਖਿਆ ਜਾਵੇ ਤਾਂ ਤਕਰੀਬਨ ਕਾਫੀ ਮਠਿਆਈ ਵਰਤੇ ਜਾਂਦੇ ਰੰਗ। ਕਈ ਸਿਆਣੇ ਦੁਕਾਨਦਾਰ ਹੀ ਬੈਠੇ ਨੇ ਜਿਹੜਾ ਰੋਜ਼ ਰੰਗ ਵਰਤਦੇ ਨੇ, ਮਾੜੀ ਚੀਜ਼ ਨਹੀਂ ਵਰਤਦੇ, ਸਾਰਿਆਂ ਨੂੰ ਕੋਈ ਕੁਝ ਨਹੀਂ ਕਹਿ ਸਕਦੇ। ਨਹੀਂ ਜੀ, ਮੈਂ ਰੰਗ ਪਾਉਂਦਾ ਹੀ ਨਹੀਂ ਜੀ। ਨਾ ਨਾ, ਮੈਂ ਰੰਗ ਯੂਜ਼ ਕਰਦਾ ਹੀ ਨਹੀਂ। ਜਲੇਬੀ ਬਣਾਉਣੀ ਬਿਨਾਂ ਰੰਗ ਤੋਂ ਬਣਾਉਣੀ, ਫਿਰ ਮੋਠੇ ਦਾ ਆਟਾ ਵਰਤਣਾ ਆਪਾਂ ਮੈਦੇ ਲਈ ਬਣਾਉਣ ਲੱਗਿਆ। ਰਾਤ ਨੂੰ ਭਾਤਾ ਲਾ ਕੇ ਰੱਖਣਾ ਹੈ, ਫਿਰ ਉਹਨਾਂ ਦੀ ਜਲੇਬੀ ਤਿਆਰ ਕਰਨੀ। ਗਾਹਕ ਨੂੰ ਆਪਾਂ ਕਹਿੰਦੇ ਵੀ ਕਰੜਾ ਲਾ ਲਓ, ਲੇਕਿਨ ਮਾਲ ਸ਼ੁੱਧ ਦਿਓ, ਸਾਫ ਸੁਥਰਾ ਦਿਓ, ਕਿਸੇ ਨਾਲ ਖਿਲਵਾੜ ਨਾ ਕਰੋ, ਕਿਉਂਕਿ ਸਾਰੇ ਆਪਣੇ ਆਪ ਦੇ ਹੈਗੇ ਨੇ। ਕੋਈ ਵੀ ਗ੍ਰਾਹਕ ਆਉਂਦਾ ਹੈ, ਉਹ ਆਪ ਦਾ ਬਣ ਕੇ ਆਉਂਦਾ ਹੈ, ਬੇਗਾਨੇ ਨਹੀਂ ਹੁੰਦਾ। ਮੈਂ ਵੀ ਤਕਰੀਬਨ 99 ਕੰਮ ਕਰਨ ਲੱਗੇ ਇਸ ਚੀਜ਼। ਇਹ ਦੇਣਾ ਚਾਹੁੰਦੇ ਕਿ ਜੋ ਮੇਰੇ ਭਰਾ ਕਾਰੀਗਰ ਹੈਗੇ ਨੇ, ਮਿਸਤਰੀ ਹੈਗੇ ਨੇ, ਮਾਲ ਚੰਗਾ ਬਣਾਓ, ਸੋਹਣਾ ਬਣਾਓ, ਸਫਾਈ ਦਾ ਵਿਸ਼ੇਸ਼ ਧਿਆਨ ਰੱਖੋ। ਜਿਹੜੇ ਸਟੋਰ ਹੁੰਦੇ ਨੇ, ਉਹਦੇ ਆਪਾਂ ਨੂੰ ਪਤਾ ਹੀ ਹੈ ਕੀ ਹਾਲ ਹੁੰਦਾ ਸਟੋਰਾਂ 'ਚ। ਤੇ ਇਹੀ ਕਹਿੰਦੇ ਵੀ ਜਿੰਨੀ ਹੋ ਸਕੇ ਲੋਕਾਂ ਨੂੰ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ, ਸਫਾਈ ਦਾ ਵਿਸ਼ੇਸ਼ ਧਿਆਨ ਰੱਖੋ।
ਮੈਂ ਹਰਵਿੰਦਰ ਸਿੰਘ, ਫੂਡ ਸੇਫਟੀ ਆਫੀਸਰ, ਜ਼ਿਲ੍ਹਾ ਫਾਜ਼ਿਲਕਾ। ਜਿਵੇਂ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ, ਇਹਦੇ 'ਤੇ ਅਸੀਂ ਆਪਣੇ ਕਮਿਸ਼ਨਰ ਸਾਹਿਬ ਫੂਡ ਐਂਡ ਡਰੱਗ ਰਾਜ ਜੀ ਦੇ ਹੁਕਮਾਂ ਅਨੁਸਾਰ ਜਗ੍ਹਾ ਜਗ੍ਹਾ ਚੈਕਿੰਗ ਕਰ ਰਹੇ ਹਾਂ। ਡੀਸੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਜ਼ਿਲ੍ਹੇ 'ਚ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਉਹਦੇ ਮੱਦੇਨਜ਼ਰ ਅਸੀਂ ਮਠਿਆਈਆਂ ਦੇ ਤੇ ਬਾਕੀ ਫੂਡ ਆਈਟਮ ਦੇ ਸੈਂਪਲ ਲੈ ਰਹੇ ਹਾਂ, ਜਿਹਦੇ ਵਿੱਚ ਮਠਿਆਈਆਂ 'ਚ ਮੰਨ ਕੇ ਚੱਲੋ ਦੁੱਧ ਤੋਂ ਬਣੀਆਂ ਮਠਿਆਈਆਂ, ਬੇਸਣ ਤੋਂ ਬਣੀਆਂ ਮਠਿਆਈਆਂ, ਸਭ ਮਠਿਆਈਆਂ ਦੇ ਸੈਂਪਲ ਲਏ ਜਾ ਰਹੇ ਹਨ। ਚੈਕਿੰਗ ਚੱਲ ਰਹੀ ਹੈ। ਜੇ ਕੋਈ ਵੀ ਉਹਦੇ ਵਿੱਚ ਮਿਲਾਵਟ ਪਾਈ ਗਈ, ਉਸਦੀ ਸੈਂਪਲ ਲੈ ਕੇ ਲੈਬ ਭੇਜ ਦਿੱਤੇ ਗਏ ਹਨ। ਜਿਵੇਂ ਉਸ ਤੋਂ ਰਿਪੋਰਟ ਪ੍ਰਾਪਤ ਹੋਊਗੀ, ਉਸ 'ਤੇ ਬਣਦੀ ਕਾਰਵਾਈ ਉਸ ਸੰਬੰਧਿਤ ਫੂਡ ਬਿਜ਼ਨਸ ਆਪਰੇਟਰ 'ਤੇ ਕਰ ਦਿੱਤੀ ਜਾਊਗੀ, ਜਿਹਦੇ ਵਿੱਚ ਉਹਨੂੰ ਜੁਰਮਾਨਾ ਵੀ ਹੋ ਸਕਦਾ ਤੇ ਸੀਜੀਐਮ ਕੋਰਟ ਦੀ ਸਜ਼ਾ ਵੀ ਹੋ ਸਕਦੀ। Fazilka ਤੇ ਅਬੋਹਰ, ਜਲਾਲਾਬਾਦ ਮੋਸਟਲੀ ਦੁਕਾਨਾਂ ਅਸੀਂ ਕਵਰ ਕਰ ਲਈਆਂ ਹਨ। ਜੋ ਕੋਈ ਰਹਿ ਗਈਆਂ ਹਨ, ਉਹ ਦੀਵਾਲੀ ਤੱਕ ਉਹ ਵੀ ਕਵਰ ਕਰ ਲਈਆਂ ਜਾਣਗੀਆਂ। ਰੋਜ਼ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿਸ ਤਰ੍ਹਾਂ ਟਾਰਗੇਟ ਹੁੰਦੇ ਆ, ਟਾਰਗੇਟ ਸਾਨੂੰ ਉੱਪਰੋਂ ਆ ਰਹੇ ਆ, ਜਿਵੇਂ ਸੈਂਪਲ ਭਰਨ ਦੇ, ਉਹਦੇ ਹਿਸਾਬ ਨਾਲ ਹਰ ਦੁਕਾਨ ਤੋਂ ਜਾ ਕੇ ਚੈਕਿੰਗ ਕਰਕੇ ਉਹਦੇ ਸੈਂਪਲ ਲਏ ਜਾ ਰਹੇ ਹਨ। ਬਾਕੀ ਦੀਵਾਲੀ ਤੱਕ ਇਹ ਚੈਕਿੰਗ ਲਗਾਤਾਰ ਜਾਰੀ ਰਹੂਗੀ। ਜੋ ਵੀ ਮਿਲਾਵਟ ਕਰੂਗਾ, ਉਹਦੇ ਤੇ ਸਖਤ ਕਾਰਵਾਈ ਕੀਤੀ ਜਾਊਗੀ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਇੱਕ ਅਕਸਰ ਦੇਖਣ ਚ ਆਉਂਦਾ ਵੀ ਰੰਗ ਜਿਹੜਾ ਹੈਗਾ ਥੋੜ੍ਹਾ ਜ਼ਿਆਦਾ ਰੰਗ ਉਹ ਕਹਿੰਦੇ ਨਕਲੀ ਰੰਗ ਹੁੰਦਾ ਹੈ। ਤੇ ਇੱਕ ਰੰਗ ਕਾਰਡ ਜਿਹੜਾ ਵਰਤਿਆ ਜਾਂਦਾ ਹੈ, ਇਹ ਵੀ ਕਹਿੰਦੇ ਕਾਫੀ ਨੁਕਸਾਨਦਾਇਕ ਹੁੰਦਾ ਹੈ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਜੋ ਰੰਗ ਵਰਤਦੇ ਹਨ, ਉਹ ਫੂਡ ਗ੍ਰੇਡ ਕਲਰ ਵਰਤਣ। ਮੈਂ ਹਲਵਾਈ ਵੀਰਾਂ ਨੂੰ ਬੇਨਤੀ ਕਰੂੰਗਾ, ਜੋ ਵੀ ਰੰਗ ਵਰਤ ਰਹੇ ਹਨ, ਉਹ ਫੂਡ ਗ੍ਰੇਡ ਹੀ ਰੰਗ ਵਰਤਿਆ ਜਾਏ। ਉਹਦੇ ਉੱਤੇ ਲਿਖਿਆ ਹੁੰਦਾ ਫੂਡ ਗ੍ਰੇਡ, FSSAI ਵੱਲੋਂ ਮਨਜ਼ੂਰਸ਼ੁਦਾ ਕਲਰ, ਉਹੀ ਆਪਣੀ ਮਠਿਆਈਆਂ 'ਚ ਵਰਤਣ। ਤੇ ਲੋਕਾਂ ਨੂੰ ਵੀ ਮੈਂ ਇਹ ਅਪੀਲ ਕਰਾਂਗਾ, ਉਹ ਰੰਗ ਵਾਲੀਆਂ ਮਠਿਆਈਆਂ ਨੂੰ ਅਵਾਇਡ ਕਰਕੇ ਜੋ ਰੰਗ ਵਾਲੀਆਂ ਘੱਟ ਘੱਟ ਰੰਗ ਵਾਲੀਆਂ, ਜੋ ਘੱਟ ਰੰਗ ਵਾਲੀ ਉਹ ਵਾਲੀਆਂ ਮਠਿਆਈਆਂ ਖਾਣ। ਤੇ ਜਿਹੜਾ ਰੰਗ ਕਾਰਡ ਹੈ, ਉਹ ਵੀ ਫੂਡ ਗ੍ਰੇਡ ਆਈਟਮ ਜੋ ਹੈ, ਫੂਡ ਗ੍ਰੇਡ ਜੋ ਪਾਸ FSSAI ਵੱਲੋਂ ਮਨਜ਼ੂਰਸ਼ੁਦਾ ਚੀਜ਼ਾਂ ਹਨ, ਹਲਵਾਈ ਉਹੀ ਵਰਤਣ, ਤਾਂ ਜੋ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਨਾਲ ਸਿਹਤ ਨਾਲ ਖਿਲਵਾੜ ਨਾ ਹੋ ਸਕੇ। ਜੋ ਮਠਿਆਈ ਖਾਏ ਜਾਂ ਫੂਡ ਆਈਟਮ ਖਾਏ, ਉਹਨੂੰ ਕੋਈ ਵੀ ਸਮੱਸਿਆ ਨਾ ਆਏ। ਫਾਜ਼ਿਲਕਾ ਜ਼ਿਲ੍ਹੇ ਦੀ ਜੋ ਵੀ ਦੁਕਾਨਾਂ, ਸਭ ਦੀ ਚੈਕਿੰਗ ਚੱਲ ਰਹੀ ਹੈ ਤੇ ਮੋਸਟਲੀ ਸੈਂਪਲ ਲਏ ਜਾ ਚੁੱਕੇ ਹਨ। ਜੋ ਰਹਿ ਗਏ ਉਹਨਾਂ ਦੇ ਵੀ ਲਏ ਜਾਣਗੇ।
ਤੇ ਸੈਂਪਲ ਲੈ ਕੇ ਲੈਬ ਭੇਜੇ ਜਾ ਰਹੇ ਹਨ। ਜੋ ਉੱਥੋਂ ਰਿਪੋਰਟ ਆਊਗੀ, ਉਸ ਦੇ ਆਧਾਰ ਤੇ ਬਣਦੀ ਕਾਰਵਾਈ ਉਹਨਾਂ 'ਤੇ ਕਰ ਦਿੱਤੀ ਜਾਊਗੀ। ਬਾਕੀ ਮੈਂ ਆਮ ਜਨਤਾ ਨੂੰ ਵੀ ਅਪੀਲ ਕਰਾਂਗਾ, ਜੋ ਸਾਫ਼ ਸਫਾਈ, ਜਿਸ ਦੁਕਾਨ ਦੀ ਵਧੀਆ ਸਾਫ਼ ਸਫਾਈ ਹੈ, ਵਧੀਆ ਆਈਟਮ ਪਈ ਹੈ, ਉਹੀ ਮਾਲ ਖਰੀਦੋ। ਤੇ ਹਲਵਾਈਆਂ ਨੂੰ ਵੀ ਇਹ ਬੇਨਤੀ ਕਰੂੰਗਾ, ਜੋ ਸਮਾਨ ਬਣਾ ਰਹੇ ਉਹਨੂੰ ਵਧੀਆ ਰਾਅ ਮਟੀਰੀਅਲ ਯੂਜ਼ ਕਰਕੇ, ਜੋ ਫੂਡ ਗ੍ਰੇਡ ਆਈਟਮਸ ਹੈ, ਉਹੀ ਯੂਜ਼ ਕਰਕੇ ਸਮਾਨ ਬਣਾਉਣ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕਿਸੇ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ ਤੇ ਦੀਵਾਲੀ ਦਾ ਤਿਉਹਾਰ ਸਾਰਿਆਂ ਲਈ ਖੁਸ਼ੀ ਖੁਸ਼ੀ ਬੀਤੇ।